ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਆਂਗਣਵਾੜੀ ਵਰਕਰਾਂ ਦੀ ਰਿਟਾਇਰਮੈਂਟ ਦੇ ਨਾਲ ਸੰਬੰਧਿਤ ਰਿਪੋਰਟ ਦੀ। ਸੋ ਇਹ ਰਿਪੋਰਟ ਜਿਹੜੀ ਹੈ ਆਂਗਣਵਾੜੀ ਵਰਕਰਾਂ ਤੋਂ ਲਈ ਜਾ ਰਹੀ ਹੈ, ਸੰਬੰਧਿਤ ਸੁਪਰਵਾਈਜ਼ਰਾਂ ਤੋਂ। ਸੋ ਇਹਦੇ ਵਿੱਚ ਜਿਹੜਾ ਹੈ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੀ ਰਿਟਾਇਰਮੈਂਟ ਜਿਹੜੀ ਆ ਉਹ ਕਦੋਂ ਹੋਣੀ ਹੈ, ਠੀਕ ਹੈ? ਫਿਰ ਹੀ ਅਸੀਂ ਇਹ ਰਿਪੋਰਟ ਜਿਹੜੀ ਉਹ ਤਿਆਰ ਕਰ ਸਕਦੇ ਹਾਂ, ਠੀਕ ਹੈ? ਸੋ ਇਹਦੇ ਪਹਿਲਾਂ ਆਪਾਂ ਕਾਲਮ ਦੇਖ ਲੈਂਦੇ ਹਾਂ ਕੀ ਕੀ ਹੈਗੇ ਆ। ਕੁੱਲ ਆਂਗਣਵਾੜੀ ਸੈਂਟਰ ਜਿਹੜੇ ਆ, ਸਭ ਤੋਂ ਪਹਿਲਾਂ ਪਿੰਡਾਂ ਦੀ, ਸਰਕਲਾਂ ਦੀ ਗਿਣਤੀ ਆਊਗੀ, ਠੀਕ ਹੈ? ਸਰਕਲ ਦਾ ਨਾਮ ਆਊਗਾ। ਉਸ ਤੋਂ ਬਾਅਦ ਉਹ ਸਰਕਲ ਅਧੀਨ ਜਿਹੜੇ ਆ ਕੁੱਲ ਕਿੰਨੇ ਆਂਗਣਵਾੜੀ ਸੈਂਟਰ ਹੈ, ਠੀਕ ਹੈ? ਇਨ ਪੋਜੀਸ਼ਨ ਆਂਗਣਵਾੜੀ ਵਰਕਰਾਂ ਦੀ ਗਿਣਤੀ, ਜਿਹੜੀਆਂ ਆਂਗਣਵਾੜੀ ਵਰਕਰਾਂ ਉਹਨਾਂ ਦੀ ਗਿਣਤੀ ਕਿੰਨੀ ਹੈਗੀ ਹੈ ਜਿਹੜੀਆਂ ਰਿਟਾਇਰਮੈਂਟ ਦੇ ਨੇੜੇ ਆ। ਸੋ ਵਿਭਾਗੀ ਪਾਲਿਸੀ ਤਹਿਤ ਅਗਲੇ 5 ਸਾਲਾਂ ਵਿੱਚ ਸੇਵਾ ਮੁਕਤ ਹੋਣ ਵਾਲੀਆਂ ਆਂਗਣਵਾੜੀ ਵਰਕਰਾਂ ਦੀ ਗਿਣਤੀ, ਠੀਕ ਹੈ? ਇੱਥੇ ਗਿਣਤੀ ਦੇਣੀ ਹੈਗੀ ਆ ਵੀ ਸਾਲ 2024-25 ਚ ਕਿੰਨੀਆਂ ਆਂਗਣਵਾੜੀ ਵਰਕਰਾਂ ਕਿਹੜੇ ਸਰਕਲ ਚੋਂ ਰਿਟਾਇਰ ਹੋਣੀਆਂ ਹੈ, ਠੀਕ ਹੈ? 25-26 ਚ ਕਿੰਨੇ, 2025-26 ਦੇ ਵਿੱਚ ਕਿੰਨੀਆਂ ਆਂਗਣਵਾੜੀ ਵਰਕਰਾਂ ਰਿਟਾਇਰ ਹੋਣੀਆਂ ਹੈ, ਠੀਕ ਹੈ? ਇਸੇ ਤਰ੍ਹਾਂ 26-27 ਦੇ ਵਿੱਚ, 27-28 ਅਤੇ 28-29, ਮਤਲਬ 5 ਸਾਲਾਂ ਦੀ ਇਹ ਰਿਪੋਰਟ ਆ, ਠੀਕ ਹੈ? ਉੱਪਰ ਵਾਲੇ ਕਾਲਮ ਜਿਹੜੇ ਆ ਉਹ ਆਂਗਣਵਾੜੀ ਵਰਕਰਾਂ ਲਈ ਹੈ, ਹੇਠਾਂ ਵਾਲੇ ਕਾਲਮ ਜਿਹੜੇ ਆ ਉਹ ਹੈਲਪਰਾਂ ਲਈ ਹੈ, ਠੀਕ ਹੈ? ਸੋ ਇਸ ਰਿਪੋਰਟ ਦੇ ਨਾਲ ਸੰਬੰਧਿਤ ਜਿਹੜਾ ਇੱਕ ਹੋਰ ਪਰਫਾਰਮਾ ਹੈਗਾ, ਜਿਹੜਾ ਕਿ ਸਾਨੂੰ ਇਹ ਦੱਸਦਾ ਆ ਵੀ ਆਂਗਣਵਾੜੀ ਵਰਕਰਾਂ ਦੀ ਜਿਹੜੀ ਹੈ ਰਿਟਾਇਰਮੈਂਟ ਹੋਣੀ ਕਦੋਂ, ਕਿੰਨੀ ਸਾਲ ਦੀ ਉਮਰ ਦੇ ਵਿੱਚ। ਸੋ ਜਿਨ੍ਹਾਂ ਦੀ ਤਾਂ ਜੁਆਇਨਿੰਗ 21/7/2016 ਤੋਂ ਪਹਿਲਾਂ ਪਹਿਲਾਂ ਦੀ ਹੈ, ਠੀਕ ਹੈ, 21 ਜੁਲਾਈ 2016 ਤੋਂ ਪਹਿਲਾਂ ਜਿਨ੍ਹਾਂ ਨੇ ਜੁਆਇਨ ਕੀਤਾ ਆ, ਉਹਨਾਂ ਨੂੰ ਜਦੋਂ ਵੀ ਉਹ 70 ਸਾਲ ਦੇ ਹੋਣਗੇ, ਉਹਨਾਂ ਦੀ ਰਿਟਾਇਰਮੈਂਟ ਹੋਊਗੀ, ਠੀਕ ਹੈ? ਮਤਲਬ ਜੁਆਇਨਿੰਗ ਡੇਟ ਸਾਡੀ 21 ਜੁਲਾਈ 2016 ਤੋਂ ਪਹਿਲਾਂ ਦੀ ਹੋਣੀ ਚਾਹੀਦੀ ਆ। ਉਹ ਸਾਰੀਆਂ ਹੀ ਵਰਕਰਾਂ, ਹੈਲਪਰਾਂ ਜਿਹੜੀਆਂ ਉਹ 70 ਸਾਲ ਦੀ ਉਮਰ 'ਚ ਰਿਟਾਇਰ ਹੋਣਗੀਆਂ, ਠੀਕ ਹੈ? ਜਿਨ੍ਹਾਂ ਨੇ 21 ਜੁਲਾਈ 2016 ਤੋਂ ਲੈ ਕੇ 31/12/2022 ਤੱਕ ਦੇ ਵਿਚਾਲੇ ਜਿਹੜੀ ਹੈ ਜੁਆਇਨਿੰਗ ਆ ਜਿਨ੍ਹਾਂ ਦੀ, ਠੀਕ ਹੈ, ਜੁਆਇਨਿੰਗ ਡੇਟ, ਬਰਥ ਡੇਟ ਨਹੀਂ, ਜੁਆਇਨਿੰਗ ਡੇਟ ਜਿਨ੍ਹਾਂ ਦੀ ਹੈ 2016 ਤੋਂ 22 ਤੱਕ ਦੀ, ਉਹਨਾਂ ਨੇ 65 ਸਾਲ ਦੀ ਉਮਰ ਵਿੱਚ ਰਿਟਾਇਰ ਹੋਣਾ, ਠੀਕ ਹੈ? ਉਹ ਐਲੀਜੀਬਲ ਹੋਣਗੇ 65 ਸਾਲ ਤੱਕ, ਠੀਕ ਹੈ? 2022 ਤੋਂ ਲੈ ਕੇ ਉਹ ਹੁਣ ਤੁਹਾਡੀ ਜਿਹੜੀ ਆ, ਇਹ ਹੋ ਸਕਦਾ ਵੀ ਕਈ ਜਿਹੜੇ ਵਰਕਰ ਹੈਗੇ ਆ ਉਹ ਘੱਟ ਏਜ ਦੇ ਵਿੱਚ ਜੁਆਇਨ ਕੀਤਾ ਉਹਨਾਂ ਨੇ, ਤਾਂ ਉਹਨਾਂ ਨੂੰ ਕਾਫੀ ਸਮਾਂ ਜਿਹੜਾ ਨੌਕਰੀ ਦਾ ਮਿਲ ਗਿਆ। ਸੋ ਜਿਹੜੀਆਂ ਆਂਗਣਵਾੜੀ ਹੈਲਪਰਸ ਹੈਗੀਆਂ, ਉਹਨਾਂ ਦੀ ਕਈਆਂ ਦੀ ਜਿਹੜੀ ਰਿਟਾਇਰਮੈਂਟ ਤਰੀਕ ਉਹ ਨੇੜੇ ਹੈਗੀ ਆ, ਤਕਰੀਬਨ 2016 ਤੋਂ ਪਹਿਲਾਂ ਤੱਕ ਵਾਲੀਆਂ ਦੀ, ਠੀਕ ਹੈ? ਉਸ ਤੋਂ ਬਾਅਦ ਹੈਗਾ 1/1/23 ਤੋਂ ਬਾਅਦ ਜੇ ਕਿਸੇ ਨੇ ਜੁਆਇਨ ਕੀਤਾ ਤਾਂ ਉਹ 60 ਸਾਲ ਦੀ ਉਮਰ ਦੇ ਵਿੱਚ ਰਿਟਾਇਰ ਹੋਣਗੇ, ਠੀਕ ਹੈ? ਮੰਨ ਲਓ ਜਿਹੜੀਆਂ ਅੱਜ ਆਂਗਣਵਾੜੀ ਵਰਕਰਾਂ ਜੁਆਇਨ ਕਰਦੀਆਂ ਹੈਗੀਆਂ ਜਾਂ ਹੈਲਪਰ ਕੋਈ ਵੀ ਜੁਆਇਨ ਕਰਦੀ ਆ, ਤਾਂ ਉਹਨਾਂ ਦੀ ਮਿਆਦ 60 ਸਾਲ ਤੱਕ ਦੀ ਹੈ ਨੌਕਰੀ ਦੀ, ਠੀਕ ਹੈ? ਜਿਹੜੇ 2016 ਤੋਂ 22 ਤੱਕ ਜੁਆਇਨ ਕੀਤਾ ਹੋਇਆ ਸੀਗਾ, ਉਹਨਾਂ ਨੇ 65 ਸਾਲ ਤੱਕ ਨੌਕਰੀ ਕਰਨੀ ਹੈ।
ਅਤੇ 21/7/2016 ਤੋਂ ਪਹਿਲਾਂ ਤੱਕ ਜਿਹਨੇ ਜੁਆਇਨ ਕਰ ਲਿਆ ਸੀ, ਉਹਨਾਂ ਨੇ 70 ਸਾਲ ਤੱਕ ਨੌਕਰੀ ਕਰਨੀ। ਜਦੋਂ ਉਹਨਾਂ ਦੀ ਉਮਰ 70 ਸਾਲ ਹੋ ਗਈ ਤਾਂ ਉਹਨਾਂ ਨੂੰ ਰਿਟਾਇਰਮੈਂਟ ਜਿਹੜੀ ਉਹ ਲੈਣੀ ਪਊਗੀ, ਠੀਕ ਹੈ। ਇਸੇ ਦੇ ਨਾਲ ਸੰਬੰਧਿਤ ਜਿਹੜਾ ਇਹ ਪਰਫਾਰਮਾ ਹੈਗਾ ਕਿ ਜਿਹੜੀਆਂ ਐਲੀਜੀਬਲ ਹੋਣਗੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ, ਉਹ ਇੱਥੇ ਜਿਹੜਾ ਆ ਹਰੇਕ ਸਰਕਲ ਦੇ ਵਿੱਚੋਂ ਕੱਢ ਲਈਆਂ ਜਾਣਗੀਆਂ ਅਤੇ ਉਹਨਾਂ ਦੀ ਰਿਪੋਰਟ ਤਿਆਰ ਹੋਊਗੀ, ਠੀਕ ਹੈ। ਸੋ ਤੁਸੀਂ ਆਪਣੇ ਸੰਬੰਧਿਤ ਸੁਪਰਵਾਈਜ਼ਰ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਹੈ ਵੀ ਮੇਰੀ ਜੁਆਇਨਿੰਗ ਜਿਹੜੀ ਹੈ ਇਸ ਸਾਲ ਦੀ ਹੈਗੀ ਹੈ, ਠੀਕ ਹੈ। ਸੋ ਮੇਰੀ ਐਲੀਜੀਬਿਲਟੀ ਇੰਨੀ ਬਣਦੀ ਹੈ, ਪਰ ਮੇਰੀ ਹਜੇ ਉਮਰ ਜਿਹੜੀ ਆ ਉਹ ਨਹੀਂ ਹੈਗੀ, ਹੈ ਨਾ। ਜਿਨ੍ਹਾਂ ਦੀ ਹੋ ਚੁੱਕੀ ਹੈ, ਜਿਵੇਂ ਹੈਲਪਰਾਂ ਦੀ ਤਕਰੀਬਨ ਜਿਹੜੇ 2016 ਤੋਂ ਪਹਿਲਾਂ ਵਾਲੇ ਆ, ਤਕਰੀਬਨ ਹੈਲਪਰਾਂ ਕਈ ਬਹੁਤ ਬਜ਼ੁਰਗ ਹੈਗੀਆਂ, ਉਹਨਾਂ ਦੀ ਐਲੀਜੀਬਿਲਟੀ ਬਣ ਗਈ ਹੋਣੀ ਆ। ਸੋ ਰਿਟਾਇਰ ਹੋਣ ਵਾਲੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਨੂੰ ਬਣਦੀ ਐਕਸ ਗ੍ਰੇਸੀਆ। ਐਕਸ ਗ੍ਰੇਸੀਆ ਸਾਨੂੰ ਜਿਵੇਂ ਰਿਟਾਇਰਮੈਂਟ 'ਤੇ ਮਿਲਦਾ ਹੈਗਾ ਜਿਹੜਾ ਫੰਡ, ਉਹਨੂੰ ਕਹਿੰਦੇ ਆ। ਉਹ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਨਿਰਧਾਰਤ ਕੀਤਾ ਜਾਊਗਾ ਅਤੇ ਉਹਦੀ ਅਦਾਇਗੀ ਜਿਹੜੀ ਉਹ ਮਿਲਣਯੋਗ ਹੋਊਗੀ ਜਦੋਂ ਤੁਸੀਂ ਰਿਟਾਇਰ ਹੁੰਦੇ ਆ, ਠੀਕ ਹੈ। 55 ਸਾਲ ਦੀ ਉਮਰ ਜਦੋਂ ਅਸੀਂ ਪੂਰੀ ਕਰ ਲੈਂਦੇ ਹਾਂ ਤਾਂ ਸਾਡੀ ਮਰਜ਼ੀ ਹੁੰਦੀ ਹੈ ਆਂਗਣਵਾੜੀ ਵਰਕਰਾਂ ਦੀ ਕਿ ਤੁਸੀਂ ਰਿਟਾਇਰਮੈਂਟ ਲੈ ਵੀ ਸਕਦੇ ਹੈਗੇ ਆ, ਠੀਕ ਹੈ, ਖੁਦ ਜੇਕਰ ਤੁਸੀਂ ਲੈਣਾ ਚਾਹੋ ਤਾਂ। ਇੱਥੇ ਲਿਖਿਆ ਵੀ ਹੋਇਆ, 55 ਸਾਲ ਦੀ ਉਮਰ ਪੂਰੀ ਕਰ ਚੁੱਕੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਜਿਹੜੀਆਂ ਕਿਸੇ ਵੀ ਸਵੈ ਇੱਛੁਕ ਤੌਰ 'ਤੇ ਸੇਵਾ ਮੁਕਤੀ ਲੈ ਸਕਦੀਆਂ। ਅਜਿਹੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਨੂੰ ਸਮਾਜਿਕ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਜਾਰੀ ਅਧਿਸੂਚਨਾ, ਠੀਕ ਹੈ, ਪੀਠਾਂਕਨ ਨੰਬਰ ਦਿੱਤਾ ਹੋਇਆ, ਮਿਤੀ 11/8/2018 ਅਨੁਸਾਰ ਬਣਦੀ ਐਕਸ ਗ੍ਰੇਸੀਆ, ਮਤਲਬ ਜੋ ਵੀ ਬਣਦਾ ਫੰਡ ਆ, ਉਹ ਪੰਜਾਬ ਸਰਕਾਰ ਸਾਨੂੰ ਦੇਣ ਲਈ ਅਦਾਇਗੀ ਜਿਹੜੀ ਆ ਉਹ ਸਾਨੂੰ ਮਿਲਣਯੋਗ ਹੋਊਗੀ, ਜਿਹੜੀ ਨਿਰਧਾਰਿਤ ਕੀਤੀ ਜਾਊਗੀ, ਮਤਲਬ ਟਾਈਮ ਟੂ ਟਾਈਮ, ਠੀਕ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ ਆਂਗਣਵਾੜੀ ਵਰਕਰ ਹੈਲਪਰ ਦੀ ਰਿਟਾਇਰਮੈਂਟ ਨਾਲ ਸੰਬੰਧਿਤ, ਠੀਕ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਜੇ ਤੁਸੀਂ ਆਂਗਣਵਾੜੀ ਦੇ ਵਿੱਚ ਜੋਬ ਕਰਦੇ ਹੋ ਤਾਂ ਤੁਹਾਡੀ ਰਿਟਾਇਰਮੈਂਟ ਦੀ ਉਮਰ ਕਿੰਨੀ ਹੈ, ਠੀਕ ਹੈ। ਜਿਵੇਂ ਮੇਰੀ ਜੁਆਇਨਿੰਗ 2011 ਦੀ ਹੈ, it means ਮੇਰੀ ਰਿਟਾਇਰਮੈਂਟ ਦੀ ਉਮਰ ਜਿਹੜੀ ਉਹ 70 ਸਾਲ ਹੈ, ਠੀਕ ਹੈ। ਸੋ ਇਸੇ ਤਰ੍ਹਾਂ ਤੁਸੀਂ ਵੀ ਜੇਕਰ ਕਿਹੜੇ ਸਾਲ ਦੇ ਵਿੱਚ ਤੁਸੀਂ ਜੁਆਇਨ ਕੀਤਾ, ਉਹਦੇ ਅਨੁਸਾਰ ਤੁਹਾਡੀ ਰਿਟਾਇਰਮੈਂਟ ਡੇਟ ਜਿਹੜੀ ਆ ਉਹ ਬਣ ਜੂਗੀ, ਠੀਕ ਹੈ, ਰਿਟਾਇਰਮੈਂਟ ਦੀ ਜਿਹੜੀ ਉਮਰ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।